ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਣੀਆਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਤਹਿਸੀਲ ਇਸ ਪਿੰਡ ਦੀ ਗਿੱਦੜਬਾਹਾ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਟੌਪ ਨਗੀਨਾ ਦੇਖ ਰਹੇ ਹੋ। ਦੂਜਾ ਸੂਆ, ਬਹੁਤ ਚੰਗੇ ਦੁੱਧ ਰਿਕਾਰਡ ਵਾਲੀ ਤੇ ਚੰਗਾ ਸੀਮਨ ਲੱਗਿਆ ਜੀ, ਜਿਹਦੀ ਇਹ ਵੱਛੀ ਬਾਈ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਇਸ ਗਾਂ ਦੇ ਮਗਰ ਆ। ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰ ਲਿਓ। ਤੇ ਆਓ ਕਰਦੇ ਆਂ ਗੱਲਬਾਤ ਤੇ ਤੁਹਾਡੇ ਨਾਲ ਕਰਦੇ ਆਂ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹੈ ਮਲਕੀਤ ਸਿੰਘ ਜੀ।
ਮਲਕੀਤ ਸਿੰਘ।
ਹਾਂਜੀ।
ਤੇ ਮਲਕੀਤ ਵੀਰੇ, ਆਪਣਾ ਨੰਬਰ ਦੱਸ ਦਿਓ।
ਚੁਰਾਨਵੇਂ ਸੱਤ ਇਕਿਆਸੀ ਜੀ।
ਚੁਰਾਨਵੇਂ ਸੱਤ ਸੌ ਇਕਿਆਸੀ।
ਅਠਾਰਾਂ ਤਿੰਨ ਸੌ ਪੂਰਾ ਜੀ।
ਅਠਾਰਾਂ ਤਿੰਨ ਸੌ ਪੂਰਾ।
ਤਿੰਨ ਸੌ ਪੂਰਾ ਜੀ, ਹਾਂਜੀ।
ਤੇ ਬਾਈ ਜੀ, ਆਪਣਾ ਵਪਾਰ ਲਾਈਨ ਦਾ ਕੰਮ ਹੈ ਜੀ?
ਹਾਂਜੀ, ਵਪਾਰ ਲਾਈਨ ਦਾ ਬਾਈ, ਆਪਣੇ ਕੋਲ ਰੂਟੀਨ ਚ ਆਉਂਦੀਆਂ ਰਹਿੰਦੀਆਂ ਗਾਵਾਂ ਚੰਗੀ।
ਠੀਕ ਆ, ਸਦਾ ਹੀ ਪਸ਼ੂ ਆਉਂਦੇ ਆਉਂਦੇ ਜਾਂਦੇ ਰਹਿੰਦੇ?
ਹਾਂਜੀ ਹਾਂਜੀ, ਸਦਾ ਹੀ।
ਗਾਈਆਂ ਦਾ ਕਿ ਮੱਝਾਂ ਵੀ ਨਾਲ ਆਉਂਦੇ?
ਨਹੀਂ, ਜ਼ਿਆਦਾਤਰ ਗਾਵਾਂ ਦਾ ਹੀ ਹੈ ਜੀ।
ਜ਼ਿਆਦਾਤਰ ਗਾਵਾਂ ਲਾਈਨੇ ਟੌਪ ਕਲਾਸ ਦੀਆਂ ਜੀ।
ਹਾਂਜੀ ਬਾਈ। ਹਾਂਜੀ ਬਾਈ।
ਠੀਕ ਹੈ, ਜਿਹੜੀ ਵਹਿੜ ਕੋਲੇ ਆਪਾਂ ਖੜੇ ਆ ਤੇ ਇਹਦੇ ਬਾਰੇ ਦੱਸਿਓ ਬਾਈ।
ਹਾਂਜੀ। ਇਹ ਜੀ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਸੁਬਹ ਹੀ ਸੂਈ ਹੈ ਜੀ ਅੱਜ।
ਠੀਕ ਹੈ, ਤੇ ਬੱਚਾ ਕੀ ਹੈ ਜੀ?
ਹਾਂਜੀ, ਬੱਚਾ ਹੈਗਾ ਜੀ ਮਗਰ, ਬੱਚੀ ਆ।
ਠੀਕ ਆ, ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਜੀ ਹੈਗੀ ਆ ਬਰੂਟ ਦੀ ਹੈ ਜੀ।
ਬਰੂਟ ਦੀ ਏਬੀਐਸ ਦੇ।
ਏ ਬੀ ਐਸ ਦੀ, ਹਾਂਜੀ, ਏ ਬੀ ਐਸ ਦੀ ਹੈ ਜੀ।
ਵਾਹ ਬਾਈ ਵਾਹ।
ਹਾਂਜੀ ਬਾਈ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਬਾਈ ਜੀ ਸੁਬਹ ਹੀ ਸੂਈ ਹੈ ਸੱਤ ਅੱਠ ਵਜੇ।
ਤੇ ਜੇਰ ਜੂਰ ਓਕੇ ਆ ਨਾ?
ਜੇਰ ਜੂਰ ਦੀ ਡਨ ਆ ਜੀ, ਫੋਟੋ ਵੀਡੀਓ ਮਿਲ ਜੂਗੀ ਜੀ।
ਵਾਹ ਜੀ। ਤੇ ਕੀ ਦੁੱਧ ਰਿਕਾਰਡ ਆ ਬਾਈ ਇਹਦਾ?
ਦੁੱਧ ਜੀ ਨੇ ਪਲੂਣ ਨੇ ਦਿੱਤਾ ਜੀ ਚਾਲੀ ਬਿਆਲੀ ਕਿਲੋ ਜੀ।
ਵਾਹ ਜੀ ਵਾਹ, ਐਤਕੀ ਪੰਤਾਲੀ ਪਲੱਸ ਕਰ ਜੂ ਉਹ।
ਹਾਂਜੀ ਬਾਈ, ਐਤਕੀ ਪੱਕਾ ਹੀ, ਮੌਸਮ ਬਹੁਤ ਚੰਗਾ ਜੀ, ਪੰਤਾਲੀ ਛਿਆਲੀ ਕਿਲੋ ਦੇਣਾ ਚਾਹੀਦਾ ਜੀ ਖੁੱਲਾ ਆਰਾਮ ਨਾਲ।
ਠੀਕ ਹੈ ਜੀ। ਲਓ ਵੀ ਸੱਜਣੋ, ਇਹ ਜੇ ਇਹੋ ਜਿਹੀਆਂ
ਥਣ ਥੁਣ ਬਹੁਤ ਚੰਗਾ ਹੈ, ਹੱਥ ਦੀ ਚੁਆਈ ਵਾਲਾ, ਮਸ਼ੀਨ ਦੀ ਚੁਆਈ ਵਾਲਾ ਜੀ।
ਇਹੋ ਜਿਹੀਆਂ ਗਾਈਆਂ ਘਰ ਘਰ ਨਹੀਂ ਖੜੀਆਂ ਗਈਆਂ ਦੋਸਤੋ। ਠੀਕ ਆ,
ਪੂਰੀ ਹਾਈਟ ਲੈਂਥ ਵਾਲੀ ਜੀ।
ਪੂਰਾ ਹਰ ਪੱਖ ਤੋਂ ਪੂਰੀ ਆ ਦੋਸਤੋ।
ਹਾਂਜੀ,
ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਥਣ ਹਵਾਨਾ, ਕਿਆ ਬਾਤ ਹੀ ਆ ਦੋਸਤੋ। ਲਓ ਵੀ ਮਿੱਤਰੋ, ਬਹੁਤ ਸ਼ਾਨਦਾਰ ਥਣ ਹੈ, ਜਾਂ ਵਿਰਲੀਆਂ ਵਿਰਲੀਆਂ ਗਾਈਆਂ ਨੂੰ ਥਣ ਲੱਗਦਾ, ਪੀੜ੍ਹੀ ਦੇ ਪਾਵਿਆਂ ਵਰਗਾ ਦੋਸਤੋ। ਚਾਰਾਂ ਚੁੰਡਾਂ ਦੇ ਲੱਗੇ ਆ ਥਣ ਤੇ ਗੁਲਾਬੀ ਰੰਗ ਦਾ ਕਰਮ ਵਾਲੀ ਨੇ ਹਵਾਨਾ ਇਹਨੇ ਤਿਆਰ ਕੀਤਾ। ਅੱਜ ਹੀ ਸੂਈ ਆ, ਮਗਰ ਏਬੀਐਸ ਦੇ ਸੀਮਨ ਦੀ ਬਰੂਟ ਬੁੱਲ ਦੀ ਵੱਛੀ ਆ।
ਬਰੂਟ ਬੁੱਲ ਦੀ ਹੈ ਜੀ ਬੱਚੀ,
ਹਵਾਨਾ ਦੋਸਤੋ ਖਾਲੀ ਕੀਤਾ ਹੋਇਆ ਵੈਸੇ,
ਬਹੁਤ ਜ਼ਿਆਦਾ ਚੰਗੀ। ਹਾਂ, ਛੇ ਸੱਤ ਅੱਠ ਕਿਲੋ ਬੌਲਾ ਕੱਢਿਆ ਹੋਊਗਾ ਜੀ, ਉਵੇਂ ਪਿਆ ਜੀ, ਬੱਚੇ ਨੂੰ ਵੀ ਚੰਗਾਇਆ।
ਬੱਚੇ ਨੂੰ ਵੀ ਚੰਗਾਇਆ ਤੇ ਅੱਠ ਕਿਲੋ ਬੌਲਾ ਕੱਢਿਆ ਵੀ।
ਹਾਂਜੀ, ਨਿੱਪਲ ਭਰ ਕੇ ਦੋ ਢਾਈ ਕਿਲੋ। ਹਾਂਜੀ,
ਤੇ ਦੂਜੇ ਪਾਸੇ ਤੋਂ ਤੁਹਾਨੂੰ ਦੋਨਾਂ ਪਾਸਿਆਂ ਤੋਂ ਥਣ ਦਿਖਾਉਣੇ ਆ ਦੋਸਤੋ। ਬਾਕਮਾਲ ਲੇਵਾ ਬਹੁਤ ਹੀ ਜ਼ਿਆਦਾ, ਜਿੰਨਾ ਕਹਿ ਦਈਏ ਓਨਾ ਸੋਹਣਾ। ਚਾਰਾਂ ਚੁੰਡਾਂ ਤੇ ਥਣ ਕਹਿਰੇ ਕਹਿਰੇ ਤੁਹਾਨੂੰ ਦਿਖਾਈ ਦਿੰਦੇ ਆ। ਬਹੁਤ ਮੋਟਾ ਤੇ ਸੋਹਣਾ ਥਣ ਲੱਗਿਆ, ਬਹੁਤ ਕੱਦ ਕਾਠ ਆ।
ਬਹੁਤ ਜ਼ਿਆਦਾ ਲੰਬੀ ਹੈ ਜੀ।
ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ ਦੋਸਤੋ, ਪੂਰਾ ਕੱਦ ਕਾਠ ਤੇ ਲੰਬਾਈ ਵੇਲ ਹਰ ਪੱਖ ਤੋਂ ਬਹੁਤ ਹੀ ਜ਼ਿਆਦਾ ਚੰਗੀ ਆ ਦੋਸਤੋ। ਬਾਕੀ ਤੁਹਾਨੂੰ ਤੋੜ ਕੇ ਦਿਖਾਵਾਂਗੇ, ਬੱਚਾ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਹਵਾਨਾ ਬਹੁਤ ਵੱਡਾ ਤਿਆਰ ਕੀਤਾ ਜੀ।
ਬਹੁਤ ਫੀਡਿੰਗ ਵਾਲਾ ਆਰਡਰ ਹੈ ਜੀ।
ਠੀਕ ਹੈ ਜੀ।
ਹਾਂਜੀ, ਜੋ ਕਹਿੰਦੇ ਹੁੰਦੇ ਨੇ ਫੁੱਟ ਫੁੱਟ ਤੇ, ਉਹੋ ਚੀਜ਼ ਹੈ ਜੀ, ਫੁੱਟ ਫੁੱਟ ਤੇ ਥਾਣਾ ਇਹਦੇ।
ਲਓ ਵੀ ਮਿੱਤਰੋ, ਫੁੱਟ ਫੁੱਟ ਤੇ ਵਾਕਈ ਥਾਣਾ ਬਾਈ, ਕਿਆ ਬਾਤ ਹੈ।
ਹਾਂਜੀ, ਵਾਕਈ ਪੀੜੀ ਦੇ ਪਾਵੇ ਵਰਗੀ ਹੈ ਜੀ ਥਾਣ ਵੀ।
ਤੇ ਪਿਛਲੇ ਪਾਸਿਓਂ ਪਿੱਠ ਪੁੜਾ ਤੁਸੀਂ ਦੇਖੋਗੇ, ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਵਰਗੀ ਸਿੱਧੀ ਆ। ਤੇ ਤੋੜ ਕੇ ਬਾਈ ਜੀ ਵਿਖਾ ਦਿਓ ਥੋੜਾ ਜਿਹਾ ਰੱਸੇ ਦਾ ਕਰਦੀ ਕਿਉਂਕਿ ਖੁੱਲੀ ਰਹੀ ਆ।
ਤੋੜ ਕੇ ਦਿਖਾ। ਹਾਂਜੀ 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 ਖੁੱਲੀ ਰਹੀ
ਹੈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਵੀ ਮਿੱਤਰੋ, ਬਹੁਤ ਹੀ ਜ਼ਿਆਦਾ ਸ਼ਾਨਦਾਰ ਅੱਡਰ ਦੇ ਵਿੱਚ ਆ, ਬਹੁਤ ਜ਼ਿਆਦਾ ਰਾਜੀ ਪਲੀ ਤੇ ਚੰਗੇ ਕੱਦ ਕਾਠ ਵਾਲੀ ਆ।
ਆ ਜਾ।
ਖੁੱਲੀ ਰਹੀ ਆ ਦੋਸਤੋ, ਘਬਰਾਉਣ ਦੀ ਗੱਲ ਨਹੀਂ ਗੀ। ਰੱਸਾ ਪਹਿਲੇ ਵਾਰੀ ਪਾਇਆ ਅੱਜ ਇਹਦੇ, ਬਿਨਾਂ ਰੱਸੇ ਤੋਂ ਇਹ ਰਹੀ ਵੀ ਆ।
ਥੋੜਾ ਜਿਹਾ ਨਾ ਜਿਹੜਾ ਖੁੱਲਾ ਜਾਨਵਰ ਹੈ ਥੋੜਾ ਜਿਹਾ ਕਰਦਾ ਹੀ ਹੈ ਕਿ ਹਾਂ ਰੱਸੇ ਦਾ।
ਕਰਦਾ ਹੀ ਕਰਦਾ, ਹਰ ਵੀਰ ਨੂੰ ਹੀ ਪਤਾ ਹੈ ਇਸ ਗੱਲ ਦਾ।
ਹਾਂਜੀ,
ਮੋੜ ਲਓ ਜੀ। ਲਓ ਵੀ ਪ੍ਰਦਰਸ਼ਨੀ ਵਹਿੜ ਆ ਦੋਸਤੋ, ਘਰ ਘਰ ਨਹੀਂ ਇਹੋ ਜਿਹੇ ਜਾਨਵਰ ਖੜੇਗੇ। ਤੋਰ ਦਿਓ ਜੀ। ਕਿਆ ਬਾਤ ਹੈ ਜੀ। ਪੰਤਾਲੀ ਕਿਲੋ ਤੋਂ ਟੱਪਣੀ ਹੈ ਇਹਦੀ, ਤੁਸੀਂ ਹਿਸਾਬ ਲਾ ਲਓ। ਪ੍ਰਦਰਸ਼ਨੀ ਚੀਜ਼ਾਂ ਦੋਸਤੋ ਇਹ। ਬਾਈ ਦਾ ਵਪਾਰ ਲਾਈਨ ਦਾ ਕੰਮ ਆ ਤੇ ਇਹੋ ਜਿਹੇ ਹੀ ਪਸ਼ੂ ਬਾਈ ਕੋਲੇ ਹੁੰਦੇ ਆ। ਲਓ ਵੀ ਬਰੂਟ ਬੁੱਲ ਦੀ ਵੱਛੀ ਆ ਆਹ, ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਵੱਛੀ ਆ। ਨਾੜੂਆ ਤੁਸੀਂ ਦੇਖ ਸਕਦੇ ਹੋ ਹਜੇ ਗਿੱਲਾ ਹੀ ਆ ਤੇ ਮਾਰਕਿੰਗ ਬਹੁਤ ਚੰਗੀ ਆ ਵੱਛੀ ਦੀ,
ਬਹੁਤ ਜ਼ਿਆਦਾ ਚੰਗੀ ਹੈ ਜੀ ਬੱਚੀ।
ਦੇਖ ਸਕਦੇ ਹੋ ਜੀ ਤੁਸੀਂ, ਸ਼ਾਨਦਾਰ ਆ। ਹਾਂ
ਇੰਨਾ ਹੀ ਗਾਂ ਦੇ ਮਗਰ ਬੱਚਾ ਚੰਗਾ ਹੋਵੇ ਦੂਰੀ ਯਾਰ, ਇੰਨਾ ਵੀ ਦੋ ਜਾਨਵਰ ਬਣ ਜਾਣਗੇ ਹੋਰ ਦੋ ਸਾਲਾਂ 'ਚ।
ਬਿਲਕੁਲ ਬਣ ਜਾਂਦੇ ਬਾਈ ਜੀ। ਫਿਰ ਆਪਾਂ ਕੀ ਮੁੱਲ ਕਰਾਂਗੇ ਇਹਦਾ ਜੀ?
ਇਹਦਾ ਮੁੱਲ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜੂ ਮੌਕੇ ਤੇ ਪੂਰਾ ਜੀ।
ਲਓ ਵੀ ਸੱਜਣੋ, ਇੱਕ ਲੱਖ ਪਚਾਸੀ ਹਜ਼ਾਰ ਬਾਈ ਨੇ ਮੁੱਲ ਕੀਤਾ, ਮਾਨਤਾਨ ਬਣਦਾ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ, ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਦੋਸਤੋ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸੌਦਾ ਕਰ ਲਿਓ ਤੇ ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਆ ਕੇ ਦੋਸਤੋ ਤੁਸੀਂ ਦੇਖੋਗੇ ਤਾਂ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਇਹ ਜਿਹੀਆਂ ਵੈੜਾਂ ਵਿਰਲੀਆਂ ਹੀ ਆ। ਤੇ ਆਪਣਾ ਨੰਬਰ ਦੋਸਤੋ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਦੋਸਤੋ ਵੈੜ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜਲਦੀ ਮਿਲਦੇ ਆ ਆਪਾਂ ਇਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ।